ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਪਹਿਲਾਂ ਬੜੇ ਹੀ ਬੁਲਾਰਿਆਂ ਦੇ ਤੁਸੀਂ ਵਿਚਾਰ ਸੁਣ ਰਹੇ ਸੀ, ਕਿਉਂਕਿ ਜੇ ਮੈਂ ਗੱਲ ਕਰਾਂ ਅੱਜ ਦੀ ਡੈਮੋਕ੍ਰੇਸੀ ਦੇ ਅਨੁਸਾਰ, ਲੋਕ ਰਾਜ ਦੇ ਅਨੁਸਾਰ ਆਪਾਂ ਨੂੰ ਯੂਨਾਈਟ ਹੋਣ ਦੀ ਲੋੜ ਆ, ਏਕਤਾ ਦੀ ਲੋੜ ਆ। ਜਿੰਨੀ ਦੇਰ ਤੱਕ ਕਿਸਾਨ ਵੀਰੋ ਆਪਣੀ ਏਕਤਾ ਨਹੀਂ, ਆਪਾਂ ਕੋਈ ਮੰਜ਼ਿਲ ਨਹੀਂ ਤੈਅ ਕਰ ਸਕਦੇ। ਜੇ ਮੈਂ ਗੱਲ ਕਰਾਂ ਸੰਨ ਬਿਆਸੀ ਦੇ ਵਿੱਚ ਇੰਦਰਾ ਗਾਂਧੀ ਨੇ ਅਠੱਤਰ ਦੀ ਧਾਰਾ ਨੂੰ ਤੋੜ ਕੇ, ਸੋਧਾਂ ਕਰਕੇ, ਜਿੱਥੇ ਸਾਡੇ ਪੰਜਾਬ ਦੇ ਸੂਬੇ ਦੇ ਵਿੱਚ ਸਾਢੇ ਤਿੰਨ ਸੌ ਕਿਲੋਮੀਟਰ ਦਰਿਆ ਚੱਲਦੇ ਨੇ ਔਰ ਇਹਨਾਂ ਦੇ ਪਾਣੀਆਂ ਨੂੰ ਵੰਡ ਕਰਕੇ ਐਸ ਵਾਈ ਐਲ ਨਹਿਰ ਦਾ ਠੱਪਾ ਲਾਇਆ ਤੇ ਨੀਂਹ ਪੱਥਰ ਰੱਖਿਆ। ਜੇ ਮੈਂ ਗੱਲ ਕਰਾਂ ਇਹਨਾਂ ਸਰਕਾਰਾਂ ਦੀ, ਜਿੱਥੇ ਇਹ ਕੁੰਭਕਰਨੇ ਦੀ ਨੀਂਦ ਸੌਂ ਜਾਂਦੀਆਂ, ਸਾਡਾ ਦੁੱਧ ਵਰਗਾ ਪਾਣੀ ਸੀ। ਜੇ ਮੈਂ ਚਾਲੀ ਸਾਲ ਪਿੱਛੇ ਜਾਵਾਂ ਤੇ ਅਸੀਂ ਇਸ ਪਾਣੀ ਨਾਲ ਰੋਟੀਆਂ ਪਕਾਉਂਦੇ ਸੀ, ਦਾਲਾਂ ਬਣਾਉਂਦੇ ਸੀ ਤੇ ਵਿੱਚ ਨਹਾਉਂਦੇ ਸੀ। ਜੇ ਅੱਜ ਮੈਂ ਗੱਲ ਕਰਾਂ ਸਰਕਾਰਾਂ ਦੀ, ਜਿੱਥੇ ਇਹਨਾਂ ਨੇ ਫੈਕਟਰੀਆਂ ਤੋਂ ਵੱਡੇ ਵੱਡੇ ਪੈਸੇ ਲੈ ਕੇ ਤੇ ਅਨ ਅਧਿਕਾਰ ਤੋਂ ਉਹਨਾਂ ਨੂੰ ਜਿਹੜਾ ਪਾਣੀ ਆ ਸਾਡਾ ਵਿੱਚ ਛੱਡਣ ਦਾ ਹੁਕਮ ਦਿੱਤਾ, ਤੇ ਜਿਹੜਾ ਅੱਜ ਸਾਡਾ ਪਾਣੀ ਆ ਬਹੁਤ ਜ਼ਹਿਰ ਦਾ ਰੂਪ ਧਾਰਨ ਕਰ ਚੁੱਕਾ। ਜਿੱਥੇ ਕਿਸਾਨ ਨਹੀਂ, ਜਿੱਥੇ ਹਰ ਵਰਗ, ਹਰ ਅਵਾਮ, ਜੇ ਕੋਈ ਦੁਕਾਨਦਾਰ ਹੋਵੇ ਤੇ ਇਸ ਪਾਣੀ ਦੀ ਲਪੇਟ ਵਿੱਚ ਆ ਕੇ, ਜੇ ਮੈਂ ਗੱਲ ਕਰਾਂ ਕੈਂਸਰ ਵਰਗੀਆਂ ਬਿਮਾਰੀਆਂ, ਜਿਗਰ ਸਿਰੋਸਿਸ ਵਰਗੀਆਂ ਬਿਮਾਰੀਆਂ ਔਰ ਹੋਰ ਅਲਰਜੀ ਦੀਆਂ ਬਿਮਾਰੀਆਂ, ਜੇ ਅਸੀਂ ਹਲੇ ਵੀ ਨਾ ਜਾਗੇ ਤੇ ਕਿਸਾਨ ਵੀਰੋ ਆਪਾਂ ਨੂੰ ਜਾਗਣਾ ਪੈਣਾ ਔਰ ਸਾਨੂੰ ਜਿਹੜੀ ਲੜਾਈ ਆ ਆਪਦੇ ਮੋਢਿਆਂ ਤੇ ਲੜਨੀ ਪੈਣੀ ਆ। ਇਹ ਨਾ ਸਮਝੋ ਵੀ ਸਾਡੀ ਪਾਣੀ ਦੀ ਲੜਾਈ ਸਰਕਾਰਾਂ ਲੜਨਗੀਆਂ, ਕਿਉਂਕਿ ਸਤੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਲੇ ਤਾਈਂ ਕੋਈ ਪਾਣੀ ਤੇ ਨੀਤੀ ਨਾ ਹੋਵੇ, ਕਿਸਾਨ ਵਾਸਤੇ ਕੋਈ ਨੀਤੀ ਨਾ ਹੋਵੇ, ਮਜ਼ਦੂਰ ਵਾਸਤੇ ਕੋਈ ਨੀਤੀ ਨਾ ਹੋਵੇ। ਮੈਂ ਸਮਝਦਾ ਇਹਨਾਂ ਸਰਕਾਰਾਂ ਦਾ ਪਰਦਾ ਸਾਫ਼ ਕਰਨ ਲਈ ਆ ਜਿਹੜਾ ਅੱਜ ਦਾ ਤੁਹਾਡਾ ਇਕੱਠ ਆ, ਇਹ ਸਰਕਾਰ ਨੂੰ ਮਜਬੂਰ ਕਰੂਗਾ ਕਿ ਅਸੀਂ ਪਾਣੀਆਂ ਦੇ ਮੁੱਦੇ ਤੇ ਕੋਈ ਗੱਲ ਕਰੀਏ। ਸੋ ਬੁਲਾਰੇ ਬੜੇ ਨੇ, ਕਿਉਂਕਿ ਮੈਂ ਵਿਸ਼ਵਾਸ ਦਵਾਉਣਾ Bku Khosa Punjab ਰਜਿਸਟਰਡ ਤੁਹਾਡੇ ਨਾਲ ਖੜੀ ਆ। ਜਿੱਥੇ ਵੀ ਇਹ ਮੋਰਚਾ ਹੁਕਮ ਕਰੂਗਾ, ਇੱਕ ਕਦਮ ਪਿੱਛੇ ਨਹੀਂ ਹਟਾਂਗੇ ਤੇ ਕਿੰਨੀ ਮਰਜ਼ੀ ਵੱਡੀ ਕੁਰਬਾਨੀ ਕਰਨੀ ਪਵੇ, ਹਰ ਹੀਲੇ ਮੋੜੇ ਜਾਵਾਂਗੇ। ਸੋ ਇੰਨਾ ਹੀ ਬੇਨਤੀਆਂ ਕਰਦਾ ਦਾਸ Bku Khosa ਵੱਲੋਂ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।